ਥੋੜੇ ਦਿਨ ਪਹਿਲਾਂ ਮੈਂ ਇਹ ਬੇਨਤੀ ਕੀਤੀ ਸੀ, ਸਿੱਧ ਛੁਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਪਰਬਤਾਂ ਵਿੱਚ ਰਹਿਣ ਵਾਲੇ ਜੋਗੀਓ, ਤੁਸੀਂ ਲੁਕ ਲੁਕ ਕੇ ਬਹਿ ਗਏ ਆ ਕੇ। ਭਾਈ ਗੁਰਦਾਸ ਜੀ ਨੇ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਪਰਬਤਾਂ ਵਿੱਚ, ਕੰਦਰਾਂ ਵਿੱਚ ਵੜਿਆਂ ਜੋਗੀਆਂ ਨੂੰ ਕੱਢ ਕੱਢ ਕੇ ਲਿਆਂਦਾ, ਬਾਹਰ ਨਿਕਲੋ।
ਗੁਰੂ ਪਿਆਰਿਓ, ਇਹਨਾਂ ਨੇ ਜਿਹੜੀਆਂ ਪੰਕਤੀਆਂ ਵਰਤੀਆਂ, ਸਿੱਧ ਛੁਪ ਬੈਠੇ ਪਰਬਤੀ, ਇਹ ਭਾਈ ਗੁਰਦਾਸ ਜੀ ਦੀਆਂ। ਤੇ ਭਾਈ ਗੁਰਦਾਸ ਜੀ ਤੇ ਇਹ ਵੀ ਲਿਖਦੇ ਆ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਆ ਕਾ ਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਅਰਥ ਤੁਹਾਡੇ ਸਾਹਮਣੇ ਆਈ ਜਾਣੇ ਆ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਸੋਂ ਬਣਿਆਈ, ਬਾਬਾ ਪੈਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ, ਬਾਬਾ ਦੇਖੇ ਧਿਆਨ ਘਰ ਜਲਤੀ ਸਭ ਪ੍ਰਿਥਵੀ ਦਿਸ ਆਈ। ਸੋ ਭਗਤੀ ਕਰਨ ਤੋਂ ਬਾਅਦ ਪ੍ਰਿਥਵੀ ਜਦੋਂ ਜਲਦੀ ਦਿਸਦੀ ਆਈ, ਫੇਰ ਉਹ ਪ੍ਰਚਾਰ ਦੇ ਦੌਰੇ ਤੇ ਗਏ। ਤੇ ਤਪੱਸਿਆ ਕਿੱਥੇ ਕੀਤੀ? ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਵੇਈ ਨਦੀ ਤੇ ਕੰਢੇ ਤੇ ਕਪੂਰਥਲੇ ਦੇ ਵਿੱਚ ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਆ ਤੁਹਾਡੇ ਸਾਹਮਣੇ ਲਿਖਿਆ ਹੋਇਆ ਤਪ ਸਥਾਨ। ਹਰ ਰੋਜ਼ ਵੇਈ ਨਦੀ ਵਿੱਚੋਂ ਇਸ਼ਨਾਨ ਕਰਨ ਉਪਰੰਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਨਿਤਨੇਮ ਕਰਦੇ ਸੀ, ਅਕਾਲ ਪੁਰਖ ਜੀ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਅਸਥਾਨ ਦੇ ਉੱਤੇ ਤਪ ਕੀਤਾ। ਤੇ ਜੇ ਗੁਰੂ ਨਾਨਕ ਦੇਵ ਜੀ ਇੰਨਾ ਸਮਾਂ ਭਗਤੀ ਕਰ ਸਕਦੇ ਆ, ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਭਗਤੀ ਕਿਉਂ ਨਹੀਂ ਕਰ ਸਕਦੇ ਬਾਬਾ ਬਕਾਲਾ ਸਾਹਿਬ? ਤੇ ਆਓ ਅੱਗੇ ਜਿਹੜੀਆਂ ਹੋਰ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਵਰਤ ਕੇ ਕਹਿੰਦੇ ਆ ਜੀ ਭੋਰੇ 'ਚ ਨਹੀਂ ਬਹਿ ਸਕਦੇ, ਭਗਤੀ ਨਹੀਂ ਕਰ ਸਕਦੇ, ਜੇ ਹੈ ਉਹ ਹੈ। ਆਓ ਤੁਹਾਨੂੰ ਉਹ ਪੰਕਤੀਆਂ ਸੁਣਾਈਏ ਪਹਿਲਾਂ ਕੀ ਬੋਲਦੇ ਆ, ਫਿਰ ਉਹਦੇ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਸ਼ਬਦ ਤੁਹਾਨੂੰ ਵਿਖਾਇਆ ਜਾਏਗਾ। ਉਹ ਸ਼ਬਦ ਦੇ ਅਰਥ ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ, ਗੁਰੂ ਦਾ ਮਨੋਰਥ ਕੀ ਸੀ ਉਹ ਉਪਦੇਸ਼ ਦੇਣ ਦਾ, ਤੇ ਇਹ ਉਹਨੂੰ ਕਿੱਧਰ ਨੂੰ ਵਰਤ ਰਹੇ ਆ, ਜਾਣ ਕੇ ਉਹ ਆਪਣੇ ਮਤਲਬ ਦੇ ਲਈ ਜੋ ਜੀ ਕਰਦਾ ਕਹਿਣ ਨੂੰ ਉਧਰ ਨੂੰ ਉਹ ਲਾਈ ਜਾਂਦੇ ਆ। ਉਹ ਤੁਹਾਨੂੰ ਵਿਖਾਈਏ, ਸੁਣੋ ਪਹਿਲਾਂ।
ਤੇਗ ਬਹਾਦਰ ਸਾਹਿਬ ਖੁਦ ਕਹਿੰਦੇ ਐ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਰੱਬ ਤੇਰੇ ਨਾਲ ਵਸਦਾ ਹੈ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪਰਮਾਤਮਾ ਤੇਰੇ ਨਾਲ ਵਸਦਾ ਹੈ, ਉਹ ਆਪ ਰੱਬ ਨੂੰ ਜੰਗਲਾਂ ਵਿੱਚ ਲੱਭਣ ਜਾਣਗੇ, ਉਹ ਅੰਦਰ ਬਹਿ ਕੇ ਲੱਭਣਗੇ।
ਇੱਥੇ ਇੱਕ ਗੱਲ ਪਹਿਲਾਂ ਕਲੀਅਰ ਕਰ ਦਈਏ ਜੀ, ਗੁਰੂ ਸਾਹਿਬ ਜੰਗਲ ਨੂੰ ਤੇ ਗਏ ਨਹੀਂ, ਉੱਥੇ ਬਾਬਾ ਬਕਾਲਾ ਸਾਹਿਬ ਗੁਰੂ ਸਾਹਿਬ ਜੀ ਦਾ ਘਰ ਸੀਗਾ ਤੇ ਘਰ ਦੇ ਵਿੱਚ ਬੇਸਮੈਂਟ ਵੀ ਹੈਗੀ ਸੀ, ਜਿਹਨੂੰ ਪੰਜਾਬੀ 'ਚ ਭੋਰਾ ਕਹਿ ਦਿੰਦੇ ਆ। ਤੇ ਗੁਰੂ ਸਾਹਿਬ ਜੀ ਫਰਮਾਉਂਦੇ ਆ, ਕਾਹੇ ਰੇ ਬਨ ਖੋਜਨ ਜਾਈ, ਵੀ ਜੰਗਲਾਂ ਦੇ ਵਿੱਚ ਕਿਉਂ ਜਾਣਾ, ਉੱਥੇ ਰੱਬ ਨੂੰ ਲੱਭਣ ਕਿਉਂ ਜਾਣਾ। ਉਹ ਇੱਦਾਂ ਸੀ ਕਿ ਕਈ ਜੋਗੀ ਜੰਗਲਾਂ ਦੇ ਵਿੱਚ ਰੱਬ ਨੂੰ ਲੱਭਣ ਤੁਰ ਜਾਂਦੇ ਸੀ, ਉਹ ਭਗਤੀ ਨਾਮ ਕਮਾਈ ਨਹੀਂ ਸੀ ਕਰਦੇ, ਉੱਦਾਂ ਹੀ ਤੁਰੇ ਰਹਿੰਦੇ ਸੀਗੇ ਜੰਗਲ ਜੰਗਲ, ਜਿਵੇਂ ਭਗਤ ਫੀਰ ਫਰੀਦ ਜੀ ਨੇ ਕਿਹਾ ਵੀ ਜੰਗਲ ਜੰਗਲ ਕਿਆ ਭਵੈ। ਹਾਂਜੀ, ਤੇ ਅੱਗੇ ਮਹਾਰਾਜ ਸਾਹਿਬ ਕਹਿ ਰਹੇ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਵੀ ਪਰਮੇਸ਼ਰ ਤੇ ਸਦਾ ਹੀ ਤੇਰੇ ਨਾਲ ਰਹਿੰਦਾ ਆ ਤੇ ਉਹ ਸਰਬ ਨਿਵਾਸੀ ਸਾਰੇ ਕਿਤੇ ਨਿਵਾਸ ਆ ਉਹਦਾ, ਜੰਗਲ 'ਚ ਵੀ ਹੈਗਾ। ਸਰਬ ਨਿਵਾਸੀ ਦਾ ਮਤਲਬ ਹੁੰਦਾ ਜੰਗਲ 'ਚ ਵੀ ਹੈਗਾ, ਪਹਾੜਾਂ 'ਚ ਵੀ ਹੈਗਾ, ਸਾਰੇ ਕਿਤੇ ਧਰਤੀ ਦੇ ਸਾਰੇ ਕਿਤੇ ਆ ਤੇ ਧਰਤੀ ਤੋਂ ਪਰੇ ਵੀ ਸਾਰੇ ਕਿਤੇ ਆ ਉਹ, ਤੇ ਸਾਰੇ ਕਿਤੇ ਉਹਦਾ ਵਾਸਾ ਆ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹਿ ਜੈਸੇ ਛਾਈ। ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਆ ਤੇ ਸ਼ੀਸ਼ੇ ਦੇ ਵਿੱਚ ਅਕਸ ਦਿਸਦਾ, ਪਾਣੀ 'ਚ ਵੀ ਦਿਸਦਾ, ਇਦਾਂ ਉਹ ਸਾਰੇ ਕਿਤੇ ਉਹਦਾ ਅਕਸ ਹੈਗਾ। ਤੈਸੇ ਹੀ ਹਰ ਬਸੇ ਨਿਰੰਤਰ ਘੜੀ ਹੀ ਖੋਜੋ ਭਾਈ। ਇਦਾਂ ਹੀ ਮਹਾਰਾਜ ਕਹਿੰਦੇ ਉਹ ਸਦਾ ਹੀ ਤੇਰੇ ਨਾਲ ਵਸਦਾ ਆ ਤੇ ਉਹਨੂੰ ਆਪਣੇ ਅੰਦਰ ਹੀ ਲੱਭੋ। ਬਾਹਰ ਭੀਤਰ ਏਕੋ ਜਾਣੋ ਇਹ ਗੁਰੂ ਗਿਆਨ ਬਤਾਈ। ਬਾਹਰ ਵੀ ਤੇ ਆਪਣੇ ਅੰਦਰ ਵੀ ਪਰਮੇਸ਼ਰ ਨੂੰ ਇੱਕੋ ਹੀ ਜਾਣੋ, ਇਹ ਗੁਰੂ ਸਾਹਿਬ ਜੀ ਨੇ ਦੱਸਿਆ। ਪਰ ਗੱਲ ਇੱਥੇ ਆ ਵੀ ਪਰਮੇਸ਼ਰ ਨੂੰ ਲੱਭਣਾ ਕਿਵੇਂ ਆ? ਕੀ ਉਹ ਬਾਹਰ ਕਿਸੇ ਮਾਈਕਰੋਸਕੋਪ ਨਾਲ ਲੱਭੇਗਾ ਵੀ ਹਵਾ 'ਚ ਸਾਡੇ ਨਾਲ ਤੁਰਿਆ ਫਿਰਦਾ, ਜਾਂ ਅੰਦਰ ਕੋਈ ਕੈਮਰਾ ਵਾੜ ਕੇ ਲੱਭੇਗਾ? ਕੋਈ ਨਾਮ ਭਗਤੀ ਕਮਾਈ ਕਰੇਗਾ ਤੇ ਫੇਰ ਹੀ ਪਰਮੇਸ਼ਰ ਦਿਸੇਗਾ ਨਾ, ਕਿ ਗੱਲੀਂ ਬਾਤੀਂ ਦਿਸ ਪਏਗਾ? ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਣੇ ਆਪ ਨੂੰ ਚੀਨੈ ਭਾਵ ਹੁੰਦਾ ਜਾਣ ਨਹੀਂ ਲੈਂਦੇ, ਪਛਾਣ ਨਹੀਂ ਲੈਂਦੇ ਆਪਣੇ ਅਸਲੀ ਸਰੂਪ ਨੂੰ, ਆਤਮਿਕ ਸਰੂਪ ਨੂੰ, ਓਨਾ ਚਿਰ ਜਿਹੜੀ ਭਰਮ ਦੀ ਕਾਈ ਨਹੀਂ ਮਿਟਦੀ। ਜਿਵੇਂ ਮਹਾਰਾਜ ਸਾਹਿਬ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿੰਨਾ ਚਿਰ ਆਪਣਾ ਮੂਲ ਨਹੀਂ ਪਛਾਣਦੇ, ਅਸਲੀ ਸਰੂਪ ਨਹੀਂ ਪਛਾਣਦੇ, ਓਨਾ ਚਿਰ ਗਿਆਨ ਨਹੀਂ ਹੁੰਦਾ। ਤੇ ਨਾਮ ਕਮਾਈ ਭਗਤੀ ਕਰਕੇ ਹੀ ਆਪਣਾ ਸਰੂਪ ਪਛਾਣਿਆ ਜਾਂਦਾ, ਉਸ ਪਰਮੇਸ਼ਰ ਜੋਤ ਦੇ ਦਰਸ਼ਨ ਹੁੰਦੇ ਆ। ਭਗਤ ਫਰੀਦ ਜੀ ਦੀ ਬਾਣੀ ਆ, ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਡੇ ਕਾਗ, ਅਜੈ ਸੋ ਰੱਬ ਨਾ ਬੋਹੜਿਓ ਦੇਖ ਬੰਦੇ ਕੇ ਭਾਗ, ਕਾਗਾ ਕਰੰਗ ਢਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਕੀ ਜਦੋਂ ਇਹ ਸ਼ਬਦ ਉਚਾਰੇ ਭਗਤ ਫਰੀਦ ਜੀ ਨੇ, ਉਦੋਂ ਪਰਮੇਸ਼ਰ ਦਵਾਰ ਦੀ ਛੱਤ ਤੇ ਬੈਠੇ ਸੀਗੇ? ਜੰਗਲ 'ਚ ਹੀ ਸੀਗੇ ਨਾ ਉਦੋਂ। ਜਿਹੜਾ ਸੱਚੇ ਦਿਲੋਂ ਭਗਤੀ ਕਰ ਰਿਹਾ, ਉਹ ਭਾਵੇਂ ਭੋਰੇ 'ਚ ਬੈਠਾ, ਭਾਵੇਂ ਜੰਗਲ 'ਚ ਬੈਠਾ, ਉਹ ਪ੍ਰਵਾਨ ਹੀ ਆ। ਤੇ ਜਿਹੜਾ ਪਖੰਡੀ ਆ, ਉਹ ਭਾਵੇਂ ਜਿੱਥੇ ਮਰਜ਼ੀ ਬਹਿ ਜੇ, ਉਹ ਕਦੀ ਨਹੀਂ ਪ੍ਰਵਾਨ ਹੋ ਸਕਦਾ। ਹੋਰ ਤੇ ਕੀ, ਮੈਨੂੰ ਲੱਗਦਾ ਇਹਨਾਂ ਨੇ ਕਦੀ ਜਪਜੀ ਸਾਹਿਬ ਨਹੀਂ ਵਿਚਾਰਿਆ। ਜੇ ਵਿਚਾਰਿਆ ਹੁੰਦਾ ਤੇ ਕਦੀ ਵੀ ਤਪ ਦੇ ਭਗਤੀ ਦੇ ਉਲਟ ਗੱਲ ਨਾ ਕਰਦੇ। ਅਖੀਰਲੀ ਪੌੜੀ ਦੇ ਵਿੱਚ ਜਪਜੀ ਸਾਹਿਬ ਜੀ ਦੇ ਮਹਾਰਾਜ ਸਾਹਿਬ ਕਹਿੰਦੇ ਆ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਓ। ਵੀ ਤਪ ਤਾਓ ਭਾਵ ਇੱਥੇ ਜਿਵੇਂ ਸੋਨੇ ਨੂੰ ਢਾਲੀ ਦਾ ਆ, ਉਹਦੇ ਬਾਰੇ ਉਪਦੇਸ਼ ਦੇ ਰਹੇ ਆ ਵੀ ਜਤ ਦੀ ਭੱਠੀ ਤੇ ਧੀਰਜ ਦਾ ਸੁਨਿਆਰਾ ਤੇ ਜਿਹੜੀ ਅਹਿਰਣ ਹੁੰਦੀ ਜਿਹਤੇ ਰੱਖ ਕੇ ਉਹਨੂੰ ਕੁੱਟਣਾ ਆ, ਉਹ ਮੱਤ, ਤੇ ਵੇਦ ਭਾਵ ਗਿਆਨ ਦਾ ਜਿਹੜਾ ਹਥਿਆਰ ਆ, ਤੇ ਭਉ ਖੱਲਾ ਰੱਬ ਦਾ ਡਰ ਰੱਖਣਾ ਆ, ਤੇ ਅਗਨ ਕਾਹਦੀ, ਅੱਗ ਕਾਹਦੀ ਬਾਲਣੀ ਆ? ਤਪ ਦੀ। ਤਪ ਤਾਓ ਭਾਵ ਤਪੱਸਿਆ ਕਰ ਨਾਮ ਦੀ। ਭਾਂਡਾ ਭਾਉ ਅੰਮ੍ਰਿਤ ਤੇ ਢਾਲ। ਸੋ ਇਦਾਂ ਆਪਣੇ ਭਾਂਡਾ ਕਾਹਦਾ ਕਰਨਾ? ਭਾਉ ਦਾ, ਪ੍ਰੇਮ ਦਾ, ਪ੍ਰੇਮਾ ਭਗਤੀ ਕਰਨੀ ਆ ਤੇ ਉਹਦੇ ਵਿੱਚ ਰੱਬ ਦੇ ਨਾਮ ਦਾ ਜਿਹੜਾ ਰਸ ਆ ਉਹ ਚੋ। ਘੜੀਐ ਸ਼ਬਦ ਸੱਚੀ ਟਕਸਾਲ, ਇਸ ਤਰ੍ਹਾਂ ਆਪਣੇ ਆਪ ਨੂੰ ਢਾਲਣਾ ਆ ਜਿਵੇਂ ਟਕਸਾਲ ਦੇ ਵਿੱਚ ਸਿੱਕੇ ਘੜੇ ਜਾਂਦੇ ਆ। ਤੇ ਜਿਨ ਕੋ ਨਦਰ ਕਰਮ ਤਿਨ ਕਾਰ, ਜਿਹੜੇ ਇਦਾਂ ਕਰਦੇ ਉਹਨਾਂ ਨੂੰ ਹੁੰਦਾ ਕੀ ਆ, ਉਹਨਾਂ ਨੂੰ ਨਦਰ ਹੋ ਜਾਂਦੀ ਆ ਤੇ ਕਰਮ ਤਿਨ ਕਾਰ, ਉਹਨਾਂ ਦਾ ਨਿੱਤ ਦਾ ਕਰਮ ਬਣ ਜਾਂਦਾ ਹੈ ਭਗਤੀ ਕਰਨੀ।
ਨਾਨਕ ਨਦਰੀ ਨਦਰ ਨਿਹਾਲ, ਤੇ ਉਹ ਸਦਾ ਵਾਸਤੇ ਜਿਹੜੇ ਆ ਨਿਹਾਲ ਹੋ ਜਾਂਦੇ ਆ। ਆਓ ਇੱਕ ਵਾਰੀ ਸ਼ਾਮਾਂ ਦਾ ਨਿਤਨੇਮ ਵੀ ਵੇਖ ਲਈਏ। ਮਹਾਰਾਜ ਸਾਹਿਬ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਇੱਕ ਜਪ, ਇਸੇ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ, ਹੋਰ ਤੇਰੇ ਕੰਮ ਕੀਤੇ ਹੋਏ ਕਿਤੇ ਕੰਮ ਨਹੀਂ ਆਉਣੇ। ਸਰਮ ਜਾਮ ਲਾਗ ਭਵਜਲ ਤਰਨ ਕਾ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਅੱਗੇ ਮਹਾਰਾਜ ਸਾਹਿਬ ਕਹਿੰਦੇ ਆ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਵੀ ਨਾ ਮੈਂ ਜਪ ਕੀਤਾ, ਨਾ ਮੈਂ ਤਪ ਕੀਤਾ, ਨਾ ਮੈਂ ਕੋਈ ਸੰਜਮ ਰੱਖਿਆ, ਨਾ ਮੈਂ ਧਰਮ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਇਹੋ ਜਿਹੇ ਅਸੀਂ ਨੀਚ ਆ, ਸਰਨ ਪਰੇ ਕੀ ਰਾਖੋ ਸਰਮਾ। ਤੇ ਮਹਾਰਾਜ ਸਾਹਿਬ ਤੇ ਦੱਸ ਰਹੇ ਆ, ਜਿਹਨੇ ਜਪ ਨਹੀਂ ਕੀਤਾ, ਤਪ ਨਹੀਂ ਕੀਤਾ, ਸੰਜਮ ਨਹੀਂ ਰੱਖਿਆ, ਧਰਮ ਨਹੀਂ ਕਮਾਇਆ, ਉਹ ਨੀਚ ਹੁੰਦੇ ਆ। ਇੱਥੇ ਲਿਖਿਆ ਕਿ ਨਹੀਂ? ਕਹੋ ਨਾਨਕ ਹਮ ਨੀਚ ਕਰਮਾ, ਇਹੋ ਜਿਹੇ ਸਾਡੇ ਨੀਚ ਕਰਮ ਆ। ਸਰਨ ਪਰੇ ਕੀ ਰਾਖੋ ਸਰਮਾ, ਫਿਰ ਵੀ ਮਹਾਰਾਜ ਤੇਰੇ ਅੱਗੇ ਅਰਦਾਸ ਆ, ਸਾਨੂੰ ਰੱਖ ਲੈ। ਹਾਂਜੀ, ਤੇ ਇਹ ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਆ, ਇਹਨਾਂ ਨੂੰ ਤੇ ਸਵੇਰ ਸ਼ਾਮ ਦੇ ਨਿਤਨੇਮ ਦਾ ਨਹੀਂ ਗਿਆਨ, ਉਹ ਕੀ ਉਪਦੇਸ਼ ਦੇ ਰਿਹਾ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਸ਼ਾਇਦ ਇਹਨਾਂ ਨੇ ਕੋਈ ਗੁਰੂ ਗ੍ਰੰਥ ਸਾਹਿਬ ਵੱਖਰਾ ਬਣਾਇਆ, ਲੱਗਦਾ ਤੇ ਇਦਾਂ ਹੀ ਆ। ਹੁਣ ਤੁਹਾਡੇ ਸਾਹਮਣੇ ਸਾਰੀ ਵਿਚਾਰ ਆ, ਦੁੱਧ ਦਾ ਦੁੱਧ ਆ, ਪਾਣੀ ਦਾ ਪਾਣੀ ਆ। ਤੁਸੀਂ ਆਪ ਸੋਚੋ ਵੀ ਗੁਰੂ ਦੀ ਬਾਣੀ, ਗੁਰੂ ਦੇ ਸ਼ਬਦ ਕੀ ਉਪਦੇਸ਼ ਦੇ ਰਹੇ ਆ ਤੇ ਇਹ ਤੁਹਾਨੂੰ ਕੀ ਕਹਿ ਰਹੇ ਆ ਇੱਕ ਇੱਕ ਅੱਧੀ ਅੱਧੀ ਪੰਕਤੀ ਵਰਤ ਕੇ। ਸੋ ਗੁਰੂ ਪਿਆਰਿਓ, ਇਹੋ ਜਿਹੇ ਜਿਹੜੇ ਪ੍ਰਚਾਰਕ ਆ ਤੁਹਾਨੂੰ ਨਾਮ ਭਗਤੀ ਤੋਂ ਦੂਰ ਲਿਜਾਣਾ ਚਾਹੁੰਦੇ, ਇਹਨਾਂ ਤੋਂ ਦੂਰ ਹੀ ਰਹੋ, ਇਹਨਾਂ ਦੇ ਜਾਲ 'ਚ ਨਾ ਫਸੋ। ਬਾਕੀ ਇਤਿਹਾਸ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਵਿਚਾਰ ਕਰਾਂਗੇ। ਜਿਹੜਾ ਕਹਿੰਦੇ ਜੀ ਇਤਿਹਾਸ ਇਦਾਂ ਕਹਿੰਦਾ, ਉੱਥੇ ਆਹ ਲਿਖਿਆ, ਉੱਥੇ ਆਹ ਡੇਟਾਂ ਲਿਖੀਆਂ, ਉਹਦੇ ਬਾਰੇ ਵੀ ਖੁੱਲ੍ਹ ਕੇ ਇਦਾਂ ਚੰਗੀ ਤਰ੍ਹਾਂ ਦੱਸਾਂਗੇ। ਬੋਲਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।